ਚੈਲੰਜ ਕਰਦੇ ਆ ਮੁੱਖ ਮੰਤਰੀ ਨੂੰ ਸਿੱਖਿਆ ਮੰਤਰੀ ਨੂੰ ਜੇ ਜੁਰਤ ਹੈ ਪੰਜਾਬ ਦੇ ਪਿੰਡਾਂ ਦੇ ਵਿੱਚ ਵਟਕੇ ਦਿਖਾਵੇ ਪਰਣਾਲੇ ਦੇ ਵਿੱਚ ਜਦੋਂ ਮੁੱਖ ਮੰਤਰੀ ਨੇ ਕਿਹਾ ਸੀ ਫਿਰ ਹਾਸ ਰਮਦਾਦ ਘਾਟਨ ਕਰੂੰਗਾ ਬੜਿਆ ਨਾ ਆ ਕੇ ਦੇਖ ਲੈਂਦਾ ਇਹ ਤੁਨੇ ਮਿਨਿਸਟਰ ਨੇ ਕਿਹਾ ਸੀਗਾ ਕਿ ਆਉਂਗਾ ਆ ਕੇ ਦੇਖ ਲੈਂਦਾ ਕਿਉਂ ਰੱਦ ਕਰਦੇ ਐ ਮੈਂ ਮੁੱਖ ਮੰਤਰੀ ਨੂੰ ਮੂੰਹ ਤੇ ਕਿਹਾ ਸੀ ਕਿ ਜਨਾਬ ਹਰਾ ਪੈਨ ਚਲਾਉਣਾ ਨਾ ਚਲਾਉਣਾ ਵਕਰੀ ਗੱਲ ਹੈ ਆਪ ਦਾ ਹਰਾ ਪੈਨ ਵਾਪਸ ਹੀ ਲੈ ਆਓ ਦਿੱਲੀ ਵਾਲੇ ਤੁਹਾਡੀ ਜੇਬ ਚੋਂ ਕੱਢ ਕੇ ਲੈ ਗਏ ਚੱਲੂ ਤਾਂ ਫੇਰ ਉਹ ਜਿਹਦਾ ਕੋਲ ਹੋਊਗਾ ਅਸੀਂ ਨਾਲ ਮੀਟਿੰਗ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਰਾਵਾਂਗੇ ਵੀ ਸੰਗਰੂਰ ਤਾਂ ਨਾ ਹੁੰਦਾ ਉੱਥੋਂ ਦੇ ਅਫਸਰ ਕਹਿੰਦੇ ਆ ਦਵਾਵਾਗੇ ਮੀਟਿੰਗ ਆਨੰਦਪੁਰ ਸਾਹਿਬ ਦੇ ਅਫਸਰ ਆ ਉਹ ਕਹਿੰਦੇ ਦਵਾਵਾਗੇ ਜਦੋਂ ਬਾਅਦ ਚ ਫੋਨ ਲਾਉਣੇ ਆ ਉਹ ਕਹਿੰਦੇ ਸਾਡੇ ਤਾਂ ਬੱਸ ਚ ਨਹੀਂ ਅਸੀਂ ਕਰੀਏ 4 ਸਾਲ ਹੋ ਗਏ ਸਿੰਗਲ ਭਰਤੀ ਨਹੀਂ ਦਿੱਤੀ ਜਵਾਬ ਤਾਂ ਹੋਵੇ ਟੇਬਲ ਤੇ ਬਹਿ ਕੇ ਜਵਾਬ ਦਿਓ ਜੇ ਐਜੂਕੇਸ਼ਨ ਮਿਨਿਸਟਰ ਨੂੰ ਮਿਲਦੇ ਆ ਉਹ ਕਹਿੰਦਾ ਸੀਐਮ ਡਿਸਾਈਡ ਕਰੇਗਾ ਸੀਐਮ ਨਾਲ ਮਿਲਦੇ ਆ ਉਹ ਕਹਿੰਦੇ ਸੈਕਟਰੀ ਨਾਲ ਗੱਲ ਕਰ ਲਓ ਅਸੀਂ ਕਹਿੰਦੇ ਤਿੰਨੋਂ ਆ ਕੇ ਬਹਿ ਜੋ ਇੱਕੋ ਟੇਬਲ ਤੇ ਅਸੀਂ ਤੁਹਾਡੇ ਨਾਲ ਤੱਥਾਂ ਦੇ ਬੇਸ ਤੇ ਗੱਲ ਕਰਾਂਗੇ ਤੁਹਾਡੇ ਹੀ ਰੂਲ ਤੁਹਾਡੇ ਮੱਥੇ ਮਾਰਾਂਗੇ ਪੰਜਾਬ ਨੂੰ ਅਸਲ ਦੇ ਵਿੱਚ ਪੁਲਿਸ ਸਟੇਟ ਬਣਾਇਆ ਜਾ ਰਿਹਾ ਹੈ ਕਤੇ ਫੇਕ ਐਨਕਾਊਂਟਰ ਕਦੇ ਰੋਜ਼ਗਾਰ ਮੰਗਦੇ ਲੋਕਾਂ ਦੀ ਜਵਾਬ ਮੰਦ ਜ਼ਿਲ੍ਹਿਆਂ ਦੇ ਵਿੱਚ ਥਾਣਿਆਂ ਦੇ ਛੱਡਦੇ ਹੋ ਪੂਰੀ ਤਰ੍ਹਾਂ ਪੰਜਾਬ ਦਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਪੁਲਿਸ ਸਟੇਟ ਬਣਾ ਰਹੀ ਹੈ ਲਗਾਤਾਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਲੀ ਪੁਲਿਸ ਸਿਰਫ ਇਤੋਂ ਦੇ ਲੀਡਰਾਂ ਦੇ ਤਲੇ ਚੱਟਣ ਤੱਕ ਸੀਮਤ ਹੈ ਮੀਟਿੰਗ ਦੀ ਪੂਰੀ ਚੱਲ ਰਹੀ ਹੈ ਸੀਨੀਅਰ ਅਫਸਰਾਂ ਦੇ ਲੈਵਲ ਤੇ ਹਾਇਕ ਉਹਦੇ ਰਾਜ਼ੀ ਨਹੀਂ ਹੈਗੇ ਇਹ ਕਹਿੰਦੇ ਇਹ ਜੀ ਤਿਆਰ ਨਹੀਂ ਤਿਆਰ ਮਾਈਕ ਰਾਜ਼ੀ ਅਸੀਂ ਜਦੋਂ ਇਹਨਾਂ ਨੇ ਲਾਡ ਡਾਕਟਰ ਕਰਾਉਣ ਦੀ ਕੋਸ਼ਿਸ਼ ਕੀਤੀ ਆ ਉਦੋਂ ਮੇਰਾ ਮਾਈਕ ਗਵਾ ਗਿਆ ਉਹ ਮਤਲਬ ਮੇਰੇ ਨਹੀਂ ਮੇਰੇ ਕੋਸ਼ਿਸ਼ ਕਰ ਰਹੇ ਲੱਪਣ ਦੀ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਅਸੀਂ ਕੀ ਕਹਿਣਾ ਚਾਹੋੜੇ ਜੀ ਪੰਜਾਬ ਸਰਕਾਰ ਵੱਲੋਂ ਸਰਹਿਆ ਮਿਹਨਤਗਾਰਾਂ ਨਾਲ ਵਚੱਕਾ ਕੀਤਾ ਜਾਂਦੀ ਕੀਤੀ ਜਾ ਰਹੀ ਹੈ ਕਿਰਤਗਾਰਾਂ ਦੇ ਧਰਨੇ ਨੇ ਲਾਉਣ ਦਾ ਜਿਹੜਾ ਅਧਿਕਾਰ ਹੈ ਜਿਹੜਾ ਸੰਵਿਧਾਨਕ ਹੈ ਉਹ ਖੋਇਆ ਜਾ ਰਿਹਾ ਹੈ ਸੰਵਿਧਾਨਕ ਕੋਕੇ ਸਾਡੇ ਮੈਕ ਪੱਟੇ ਗਏ ਆ ਅਸੀਂ ਬੇਨਤੀ ਕੀਤੀ ਹੈ ਕਿ ਅਸੀਂ ਬੇਰਜ਼ਗਾਰਾਂ ਦੇ ਨਾਲ ਰਾਬਤਾ ਅਸੀਂ ਸ਼ਾਂਤੀਪੂਰਵਕ ਬੈਠੇ ਆ ਕਿਉਂਕਿ ਭਰੋਸਾ ਦਿੱਤਾ ਪ੍ਰਸ਼ਾਸਨ ਨੇ ਜਾਈ ਮਾਨੂੰ ਬੇਨਤੀ ਕੀ ਸ਼ਾਂਤੀਪੂਰਵਕ ਦੀ ਗੱਲ ਕਰਦੇ ਆ ਕਿ ਸ਼ਾਂਤੀ ਨਾਲ ਬੈਠੋ ਬੱਟ ਤੇ ਆ ਰ ਅਗਰੈਸਿਵ ਸ਼ਾਂਤੀ ਨਾਲ ਬੈਠ ਨਹੀਂ ਰਹੇ ਸਾਡੀ ਗੱਲ ਚੱਲ ਰਹੀ ਆ ਅਸੀਂ ਉਹਨਾਂ ਦੀ ਮੀਟਿੰਗ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਰਾਵਾਂ ਕਹ ਰਿਹਾ ਸ਼ਾਂਤੀ ਨਾਲ ਬੈਠਾ ਬੈਠਿਆ ਅਸਾਂ ਮੈਿਕ ਟੈਕ ਮਗ ਰਿਹਾ ਜੀ ਰਾਤ ਤੱਕ ਕੈਮਰਾ ਕੈਮਰਾ ਕਰਾਓ ਜੂਸੇ ਦੇਖ ਰਹੇ ਹੋ ਬੈਠੀ ਜੇ ਤਾਂ ਬਿਲਕੁਲ ਕੱਲ ਨਹੀਂ ਕਰ ਰਹੇ ਬੈਠੇ ਦੇਖੋ ਹਾਲ ਬੈਰੀਕੇਡ ਹੈ ਅਸੀਂ ਨਹੀਂ ਜਾ ਰਹੇ ਅੱਗੇ ਬੈਰੀਕੇਡ ਤੋਂ ਕਿ ਨਹੀਂ ਜਾ ਰਹੇ ਆ ਦੇਖ ਲਓ ਤੂੰ ਦੇਖੀ ਨਾ ਸਾਰੇ ਪੱਤਰਕਾਰਾਂ ਨੂੰ ਵੇਖਦੇ ਦੇਖੋ ਕਿੰਨੀ ਕਿ ਸ਼ਾਂਤੀ ਨਾਲ ਬੈਠੇ ਆਏ ਸਾਡੀ ਹਜੇ ਵੀ ਅਪੀਲ ਆ ਸ਼ਾਂਤੀ ਨਾਲ ਬੈਠਣ ਮੀਟਿੰਗ ਦੀ ਗੱਲ ਚੱਲ ਰਹੀ ਆ ਬਟ ਇਹ ਕਾਨੂੰਨ ਤੋੜ ਰਹੇ ਹੱਥ ਜ ਲੈ ਰਹੇ ਆ ਵੇ ਲੋ ਕੋਲ ਵੇ ਲੋ ਕੋਲ ਮੀਟਿੰਗ ਕਰਨੀ ਆ ਜੀ ਮੈਂ ਤੁਹਾਨੂੰ ਦੱਸਦਾ ਰੋਸਾ ਜਮਾ ਨਹੀਂ ਹੈਗਾ ਸਾਡਾ ਮੈਿਕ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ 1.5 ਸਾਲ ਤੋਂ ਸਿੱਖਿਆ ਮੰਤਰੀ ਨੇ ਸਾਡੇ ਨਾਲ ਇੱਕ ਮੀਟਿੰਗ ਨਹੀਂ ਕੀਤੀ ਬਾਰ ਬਾਰ ਸੈਕਟਰੀਏਟ ਜਾ ਰਹੇ ਆ ਬਾਰ ਬਾਰ ਪੰਜਾਬ ਭਵਨ ਜਾ ਰਹੇ ਆ ਸਾਨੂੰ ਬਕਾਇਦਾ ਲੈਟਰ ਆਉਂਦਾਗਾ ਸਿੱਖਿਆ ਦਫ਼ਤਰ ਵੱਲੋਂ ਇਹਨਾਂ ਦੇ ਸਿੱਖਿਆ ਮੰਤਰੀ ਵੱਲੋਂ ਅਸੀਂ ਨੰਦਪੁਰ ਧਰਨਾ ਲਾਇਆ ਕਿ ਤੁਹਾਡੀ ਸੈਕਟਰੀਕ ਦੀ ਮੀਟਿੰਗ 6 ਤੋਂ ਬਾਅਦ ਕੈਨਸਲ ਕਰਕੇ 12 ਦੀ ਆ 1.5 ਸਾਲ ਹੋ ਗਿਆ ਸਿੱਖਿਆ ਮੰਤਰੀ ਨੇ ਹਲੇ ਤੱਕ ਕੋਦੇ ਕੋਲੇ ਕੋਈ ਜਵਾਬ ਨਹੀਂ ਹੈਗਾ ਅਸੀਂ ਕਹਿੰਦੇ ਹਾਂ ਸਾਢੇ 3 ਸਾਲਾਂ ਦੇ ਵਿੱਚ ਤੁਸੀਂ ਕਿਹੜੀ ਭਰਤੀ ਦਿੱਤੀ ਆ ਸਾਨੂੰ ਹਾਂ ਜਿਹੜੇ ਦਵਾਮਾਂਗੇ ਮੀਟਿੰਗ ਹੈ ਜਿਹੜੇ ਦਵਾਮਾਂਗੇ ਮੀਟਿੰਗ ਹੈ ਮੈਂ ਅਸੀਂ ਇਹ ਸਾਨੂੰ ਹਰ ਵਾਰੀ ਸੰਗਰੂਰ ਤਰਨਾ ਹੁੰਦਾ ਉੱਥੋਂ ਦੇ ਅਫਸਰ ਕਹਿੰਦੇ ਆ ਦਵਾਮਾਂਗੇ ਮੀਟਿੰਗ ਆਨੰਦਪੁਰ ਸਾਹਿਬ ਦੇ ਅਫਸਰ ਆ ਉਹ ਕਹਿੰਦੇ ਦਵਾਮਾਂਗੇ ਜਦੋਂ ਬਾਅਦ ਚ ਫੋਨ ਲਾਉਂਦੇ ਆ ਉਹ ਕਹਿੰਦੇ ਸਾਡੇ ਤਾਂ ਬੱਸ ਚ ਨਹੀਂ ਅਸੀਂ ਕਰੀਏ ਇਹੋ ਜੀ ਮੰਗ ਕਿਹੜੀ ਆ ਜਿਹੜੀ ਅੜੀ ਪਈ ਆ ਪੂਰੀ ਹੋਈ ਨਹੀਂ ਰਹੀ ਇਹਨਾਂ ਨੌਜਵਾਨਾਂ ਦੀ ਗੱਲ ਸੁਣਦਾ ਹੀ ਨਹੀਂ ਚਾਹਦੇ ਅਸਲ ਦੇ ਵਿੱਚ 2021 ਦੇ ਵਿੱਚ 343 ਪੋਸਟ ਆਉਂਦੀਆਂ ਨੇ ਲੈਕਚਰਰ ਦੀਆਂ 2022 ਦੇ ਵਿੱਚ ਉਹ ਫਾਰਮ ਭਰਾਇਆ ਗਿਆ 3.5 ਸਾਲ ਹੋ ਗਏ ਹਲੇ ਤੱਕ ਪੇਪਰ ਨਹੀਂ ਲਿਆ ਅਸੀਂ ਕਿੱਧਰ ਜਾਈਏ ਅਸੀਂ ਡਿਗਰੀਆਂ ਲਈਆਂ ਨੇ ਅਸੀਂ ਪੈਸਾ ਖਰਾਬ ਕੀਤਾ ਅਸੀਂ ਕਿੱਧਰ ਜਾਏ ਹਾਂ ਉੱਤੋਂ ਅਸੀਂ ਕਹਿੰਦੇ ਆ ਵੀ ਅਸੀਂ ਪ੍ਰੋਟੈਸਟ ਕਰਨਾ ਅਸੀਂ ਆਉਂਦੀ ਮੰਗ ਰੱਖਣ ਲਈ ਦਫ਼ਤਰ ਤੱਕ ਜਾਣਾਗਾ ਜਾਂ ਫਿਰ ਉਹਨਾਂ ਨੂੰ ਕਹੋ ਵੀ ਇੱਥੇ ਆ ਜਾਣਾ ਪਰ ਮੁੱਖ ਮੰਤਰੀ ਸਣੇ ਤੇ ਸੰਜੀਵ ਰੋੜਾ ਸਾਰੇ ਕਹਿ ਰਿਹਾ ਕਿ ਅਸੀਂ ਤੇ ਆਮ ਘਰਾਂ ਚੋਂ ਆ ਆਮ ਘਰਾਂ ਦੀਆਂ ਮੰਗਾਂ ਹੀ ਜਿਹੜੀਆਂ ਹੱਲ ਕਰਾਂਗੇ ਆਮ ਘਰਾਂ ਤੋਂ ਜੀ ਉਹ ਦਫ਼ਤਰਾਂ ਦਫ਼ਤਰ ਦੇ ਵਿੱਚ ਹਾਲਾ ਕਿ ਕੋਈ ਹੈ ਵੀ ਨਹੀਂ ਆ ਤੁਸੀਂ ਪੁਲਿਸ ਦੇਖ ਸਕਦੇ ਹੋ ਘਟੋ ਘਟ ਲੁਧਿਆਣਾ ਕੀ ਵਾਰ ਦੇ ਬਹੁਤ ਜ਼ਿਆਦਾ ਪੁਰਸਾ ਜਿਹੜੀ ਇੱਥੇ ਲਾਈ ਗਈ ਆ ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡੇ ਕੋਲੇ ਜਵਾਬ ਨਹੀਂ ਹੈਗਾਗਾ ਸਿੱਖਿਆ ਮੰਤਰੀ ਕੋਲੇ ਮੁੱਖ ਮੰਤਰੀ ਕੋਲੇ ਕੋਈ ਜਵਾਬ ਨਹੀਂ ਹੈਗਾ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਅਸੀਂ ਰੋਜ਼ਗਾਰ ਦੇਣਾਗਾ ਉਸ ਕਰਕੇ ਅਸੀਂ ਬਾਰ-ਬਾਰ ਕਹਿ ਰਹੇ ਆ ਸਾਨੂੰ ਬਾਰ-ਬਾਰ ਇਹ ਕਿਹਾ ਜਾਂਦਾ ਕਿ ਅਸੀਂ ਆ ਮੀਟਿੰਗ ਕਰਾਂਗੇ ਫਿਰ ਉਹ ਕਿਹੜੇ ਦਰਵਾਜ਼ੇ ਆ ਜਿਹੜੇ ਖੁੱਲੇ ਆ ਕਹਿੰਦੇ ਵੀ ਖੁੱਲੇ ਆ ਦਰਵਾਜ਼ੇ ਸਾਡੇ ਕੋਈ ਤਾਂ ਕੋਈ ਦਰਵਾਜ਼ਾ ਨਹੀਂ ਖੁੱਲਿਆ ਹੈਗਾ ਜੀ ਕੋਈ ਅਸੀਂ ਤਾਂ ਕਹਿਨੇ ਆ ਅਸੀਂ ਆ ਬੈਠੇ ਆ ਅਸੀਂ ਆ ਬੈਠਾਂਗੇ ਪਿੱਛੇ ਨੂੰ ਅਸੀਂ ਬੈਠੇ ਆ ਸੁਣੋ ਤੁਹਾਡੇ ਮੂੰਹ ਤੇ ਕਹਿ ਕੇ ਗਈ ਆ ਕਹਿੰਦੇ ਇਹਨਾਂ ਨੇ ਲਾਅ ਐਂਡ ਆਰਡਰ ਭੰਗ ਕੀਤਾ ਅਸੀਂ ਤਾਂ ਅਸੀਂ ਕੋਈ ਨਹੀਂ ਅਸੀਂ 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 ਪ੍ਰੋਟੈਸਟ ਕਰ ਰਹੇ ਆ ਆਰਟੀਕਲ 19 ਦੇ ਥਰੂ ਸਾਡਾ ਰਾਈਟ ਹੈਗਾ ਅਸੀਂ ਪ੍ਰੋਟੈਸਟ ਕਰਾਂਗੇ ਅਸੀਂ ਮਾਰਚ ਕਰਾਂਗੇ ਅਸੀਂ ਕੋਈ ਰਸਤਾ ਨਹੀਂ ਬੰਦ ਕੀਤਾ ਅਸੀਂ ਇੱਥੋਂ ਜਾ ਰਹੇ ਆ ਤੇ ਸਾਨੂੰ ਅੱਗੇ ਜਾਣ ਨਹੀਂ ਦਿੱਤਾ ਜਾਣਾ ਕਿੱਥੇ ਅਸੀਂ ਜਿਹੜਾ ਇਹਨਾਂ ਦਾ ਦਫ਼ਤਰਾ ਸੰਜੀਵ ਰੋੜ ਦਾ ਅਸੀਂ ਉੱਥੇ ਜਾ ਕੇ ਉਹ ਆਸੀਂ ਬੈਠਾਂਗੇ ਵੀ ਭਾਈ ਸਾਡੇ ਨਾਲ ਗੱਲ ਕਰੋ ਚੋਣਾ ਵਾਸਤੇ ਤੁਸੀਂ ਗੱਪ ਮਾਰ ਰਹੇ ਹੋ ਕਿ ਸਾਰੀਆਂ ਦੀ ਪਾਰਟੀਆਂ ਆਮ ਆਦਮੀ ਪਾਰਟੀਆਂ ਅਸੀਂ ਗੱਲ ਕਰਨ ਨੂੰ ਤਿਆਰ ਆ ਪਰ ਆ ਤਾਂ ਰਹੀ ਨਹੀਂ ਇਹ ਪਰ ਜਦੋਂ ਜਦੋਂ ਮੁੱਖ ਮੰਤਰੀ ਨੇ ਮੰਗ ਪੱਤਰ ਵੰਡੇ ਆ ਤੇ ਸਾਹਮਣੇ ਉਹ ਕੁੱਛਦੇ ਆ ਕਹਿੰਦੇ ਕਿਸੇ ਤੋਂ ਕੋਈ ਰੁਪਈਆ ਲਿਆ ਸਾਰਿਆਂ ਨੂੰ ਭਰਤੀ ਕੀਤਾ ਅਸੀਂ ਉਹ ਅਸਲ ਦੇ ਵਿੱਚ ਨਾ ਜੀ ਉਹ ਉਹ ਭਰਤੀਆਂ ਨਹੀਂ ਹੈਗੀਆਂ ਅਸਲ ਦੇ ਵਿੱਚ ਉਹ ਇੱਕ ਢੰਗ ਹੈਗਾ ਅਸੀਂ ਬੇਰੁਜ਼ਗਾਰ ਸਾਜਾ ਮੋਰਚਾ ਪੰਜਾਬ ਵੱਲੋਂ ਅਸੀਂ ਕਹਿ ਪਿਛੇ ਨੂੰ ਪਿਛੇ ਨੂੰ ਅਸੀਂ ਇਹ ਕਹਿ ਰਹੇ ਆ ਕਿ ਆਪਣੇ ਮਾੜਾ ਮਾੜਾ ਤੁਰ ਕੇ ਅਸੀਂ ਇਹ ਕਹਿ ਰਹੇ ਆ ਕਿ ਬੇਰਜ਼ਗਾਰ ਇਹਨਾਂ ਨੇ ਜਦੋਂ ਕਿਹਾ ਸੀ ਸਿੱਖਿਆ ਕ੍ਰਾਂਤੀ ਜਾਂ ਸਿਹਤ ਕ੍ਰਾਂਤੀ ਤੇ ਸਿੱਖਿਆ ਜਿਹੜੀ ਸਿਹਤ ਕ੍ਰਾਂਤੀ ਆ ਉਹ ਬਾਰ ਬਾਰ ਕਹਿ ਰਹੇ ਨੇਗੇ ਪਰ ਇਹਨਾਂ ਵੱਲੋਂ 3.5 ਸਾਲਾਂ ਦੇ ਵਿੱਚ ਹਲੇ ਤੱਕ ਇੱਕ ਵੀ ਪੋਸਟ ਨਹੀਂ ਦਿੱਤੀ ਗਈ ਕਿਉਂਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਕਿ ਅਸੀਂ ਨੌਕਰੀਆਂ ਦਿਤੀਆਂ ਜਾਂ ਨੌਕਰੀਆਂ ਦਿੱਤੀਆਂ ਨਹੀਂ ਤਾਂ ਦੇਖ ਲੈਣ ਉਹ ਤਾਂ ਕੱਧਾ ਕਿਲੋਮੀਟਰ ਤੱਕ ਕਿਵੇਂ ਲੋਕਾਂ ਦਾ ਜਾਮ ਲੱਗਿਆ ਹੋਇਆ ਸਾਰੇ ਬੇਰੋਜ਼ਗਾਰ ਬੈਠੇ ਨੇਗੇ ਇਹਨਾਂ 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 ਲੋਕਾਂ ਨੇ ਪੜ੍ਹਾਈ ਕੀਤੀ ਆ ਖਰਚ ਕੀਤਾ ਪੇਪਰ ਪਾਸ ਕੀਤੇ ਆ ਉਹ ਕੋਈ ਭਰਤੀ ਤਾਂ ਦੇ ਦਿਓ ਯਾਰ ਆ ਭਰਤੀ ਹਣੇ ਤੱਕ ਕੋਈ ਦੇ ਨਹੀਂ ਰਿਹਾ ਕਿ ਸਾਢੇ 3 ਸਾਲ ਹੋ ਗਏ 4 ਸਾਲ ਹੋ ਗਏ ਟੰਗ ਕਰ ਰਹੇ ਨੇਗੇ ਹੋਰ ਇਹਨਾਂ ਕੋਲੇ ਕੁਝ ਨਹੀਂ ਹੈਗਾ ਇਸ ਹਾਲ ਕੀ ਵਿੱਚ ਜਿੰਨੇ ਵਿਰੋਧ ਕਰ ਰਹੇ ਆ ਸਾਰੇ ਬਾਹਰੋਂ ਆ ਕੇ ਕਰ ਰਹੇ ਆ ਤੇ ਇਥੋਂ ਦੇ ਵੋਟਰਾਂ ਤੇ ਅਸਰ ਪਾਊਗਾ ਤੁਹਾਡੇ ਧਰਮਿਆਂ ਨਾਲ ਜੋ ਬਹੁਤ ਆਸਰੇ ਬਾਹਰੋਂ ਆ ਕੇ ਕਿਉਂ ਕਰ ਰਹੇ ਆ ਕਿਉਂਕਿ ਚੰਡੀਗੜ੍ਹ ਇਹ ਮਿਲਦੇੜੀ ਕਰਾਚੀ ਜਨੇ ਉੱਥੇ ਮਿਲਦੇ ਨਹੀਂ ਅਸੀਂ ਸੈਕਟਰੀਏਟ ਜਨੇ ਉੱਥੇ ਮਿਲਦੇ ਨਹੀਂ ਸਾਰੇ ਅਫਸਰ ਸਹੀ ਸਾਰੇ ਸੈਕਟਰੀਏਟ ਸਾਰੇ ਵਜ਼ੀਰ ਸਾਰੇ ਐਮਐਲਏ ਤਾਂ ਇੱਥੇ ਨੇ ਅਸੀਂ ਕਹਿੰਦੇ ਵੀ ਸਾਨੂੰ ਕੋਈ ਤਾਂ ਮਿਲ ਲਓ ਬਾਕੀ ਦੇ ਐਮਐਲਏ ਕਹਿੰਦੇ ਆ ਕਿ ਇਹ ਵਿਰੋਧੀ ਪਾਰਟੀਆਂ ਦੇ ਚੱਕੇ ਹੋਈ ਵੀ ਹੋਣੀ ਆ ਅਸੀਂ ਵਿਰੋਧੀ ਅਸੀਂ ਸਾਰੀਆਂ ਸਰਕਾਰਾਂ ਨੂੰ ਮਾਰਾ ਕਹਿੰਦੇ ਆ ਅਸੀਂ ਕਾਂਗਰਸ ਨੂੰ ਵੀ ਮਾਰਾ ਕਹਿੰਦੇ ਆ ਸਰਕਾਰ ਕਦੇ ਲੋਕਾਂ ਦੀ ਆਮ ਲੋਕਾਂ ਦੀ ਮਿੱਤ ਹੋਈ ਹੈਗੀ ਸਰਕਾਰ ਦਾ ਕੰਮ ਕੀ ਹੁੰਦਾ ਕਿ ਲੋਕਾਂ ਨੂੰ ਤੰਗ ਕਰਨਾ ਤੁਸੀਂ ਜਿਹੜਾ ਇੱਕ ਸਵਾਲ ਇਹਨਾਂ ਨੇ ਕੀਤਾ ਹੈ ਕਿ ਜਿਹੜਾ ਇਹ ਕਹਿੰਦੇ ਦੂਜੀਆਂ ਪਾਰਟੀਆਂ ਦੇ ਚੱਕੇ ਹੋ ਸਕਦੇ ਆ ਕਿ ਤੁਸੀਂ ਸਾਨੂੰ ਟਾਈਮ ਦਿਓ ਤਾਂ ਅਸੀਂ ਜਿੱਡੇ ਜਾਣੇ ਆ ਨਾ ਅਸੀਂ ਆਪ ਦੀ ਗੱਲ ਕਰੀਏ ਤਾਂ ਮੀਤ ਹੇਰ ਨੂੰ ਚਾਹੇ ਭਵੰਤਮਨ ਨੂੰ ਚਾਹੇ ਕੀਮੇ ਨੂੰ ਜਿੰਨੂੰ ਮਰਜੀ ਸਾਡਾ ਨਾਮ ਹੀ ਲੈ ਦਿਓ ਸਾਡੇ ਬੰਦੇ ਇਹਨਾਂ ਦੇ ਨਾਲ ਆਪ ਦਾ ਤੇਲ ਫੂਕ ਕੇ ਸਰਕਾਰ ਬਣਾਈ ਐ ਦੂਜੀਆਂ ਸਰਕਾਰਾਂ ਦਾ ਕੀ ਹੋਇਆ ਪਰ ਇਹ ਨਹੀਂ ਪਤਾ ਸੀ ਕਿ ਇਹ ਜਿਹੜੀ ਆਮ ਆਦਮੀ ਐ ਇਹ ਉਦੋਂ ਵੀ ਖਾਸ ਨਿਕਲਣਗੇ ਜਿਹੜਾ ਸਭ ਤੋਂ ਵੱਡਾ ਇਹਨਾਂ ਦਾ ਸਰਕਾਰ ਹੈ ਇੱਕੋ ਪ੍ਰੋਪੋਗੈਂਡਾ ਹੈ ਸੋਸ਼ਲ ਮੀਡੀਆ ਤੇ ਐਡਵਰਟਾਈਜ਼ਮੈਂਟ ਸਰਕਾਰ ਆਈ ਸੀ ਸੋਸ਼ਲ ਮੀਡੀਆ ਦੇ ਸਿਰ ਤੇ ਐਡਵਰਟਾਈਜ਼ਮੈਂਟ ਦੇ ਸਿਰ ਤੇ ਜਿੰਨੀਆਂ ਉਸ ਤੋਂ ਬਾਅਦ ਵੋਟਾਂ ਹੋਈਆਂ ਚਾਹੇ ਤੁਸੀਂ ਦਿੱਲੀ ਦੀਆਂ ਲੈ ਲਓ ਚਾਹੇ ਗੁਜਰਾਤ ਚਾਹੇ ਗੋਆ ਹਾਰੇ ਹਨ ਕਾਰਨ ਇਹ ਕਿ ਪੰਜਾਬ ਦਾ ਜਿਹੜਾ ਮੀਡੀਆ ਨਾ ਸੋਸ਼ਲ ਮੀਡੀਆ ਸਾਰੇ ਇੰਡੀਆ ਨਾਲੋਂ ਤੇਜ ਹੈ ਸਾਡੀ ਆਵਾਜ਼ ਚਾਹੇ ਜਿੰਨੀ ਮਰਜ਼ੀ ਦਬਾ ਲਣ ਤੁਸੀਂ ਖੜੇ ਹੋ ਆ ਮੀਡੀਆ ਦੇ ਤੁਸੀਂ ਮਾਈਕ ਚੈੱਕ ਕਰ ਲੋ ਜਿੰਨਾ ਚੰਗਾ ਮੀਡੀਆ ਵੱਧ ਤੋਂ ਵੱਧ ਜਿਹੜਾ ਮੀਡੀਆ ਚੱਲਦਾ ਕਿਸੇ ਦਾ ਮਾਈਕ ਨਹੀਂ ਹੋਗਾ ਨਾ ਹੀ ਇੱਥੇ ਕਵਰੇਜ ਕਰਦਾ ਆ ਤਾਂ ਹੈਗੇ ਹਨ ਲੋਕ ਅੱਜ ਕੱਲ ਸਿਆਣੇ ਹੋ ਚੁੱਕੇ ਆ ਇਹਨਾਂ ਨੂੰ ਵੇਂਦੇ ਆ ਮੋਬਾਈਲ ਵੇਂਦੇ ਨਾ ਕਿ ਟੀਵੀ ਵੇਂਦੇ ਆ ਸਾਡੀ ਆਵਾਜ਼ ਹਰ ਇੱਕ ਘਰ ਤੱਕ ਪਹੁੰਚੂਗੀ ਲੁਧਿਆਣੇ ਦੇ ਇੱਕ ਇੱਕ ਵੋਟਰ ਤੱਕ ਪਹੁੰਚੂਗੀ ਇਹਦਾ ਅਸਰ ਜਰੂਰ ਮਿਲੂਗਾ ਇਹਨਾਂ ਨੂੰ ਰਿਜ਼ਲਟ ਜਿਹੜਾ ਇੱਥੇ ਦੇਖਣਾ ਲੁਧਿਆਣੇ ਨੂੰ ਇਹ ਕਹਿੰਦੇ ਫਿਰ ਦੇ ਵੀ ਜੇ ਸਾਡੇ ਨੂੰ ਜਿਤਾਉਂਗੇ ਫੇਰ ਹੀ ਕੰਮ ਹੋਣਗੇ ਨਹੀਂ ਕੰਮ ਨਹੀਂ ਬਹੁਤ ਵਧੀਆ ਸਵਾਲ ਆ ਜੇ ਜੇ ਜਿਤਾਉਣਾ ਇਹਨਾਂ ਨੇ ਲੁਧਿਆਣੇ ਕਹਿੰਦੇ ਵੋਟਾਂ ਸਾਡੇ 3 ਸਾਲ ਹੋ ਚੁੱਕੇ ਆ ਪੂਰੇ ਪੰਜਾਬ ਚ ਵੇਖ ਲੈਣ ਕੀ ਕੀਤਾ ਲੁਧਿਆਣੇ ਵਾਲੇ ਆਪੇ ਹੀ ਵੇਖ ਲੈਣ 3 ਸਾਲ ਚ ਕੀ ਕੀਤਾ ਕੀਤਾ ਸਿਰਫ ਇੱਕੋ ਆ ਦਿੱਲੀ ਵਾਲੇ ਜਿਹੜੇ ਸੀਗੇ ਲੁੱਟ ਕੇ ਖਾ ਗਏ ਪੰਜਾਬ ਨੂੰ ਭਗਵੰਤ ਮਾਨ ਕਹਿੰਦਾ ਸੀਗਾ ਮੈਂ ਮੁੱਖ ਮੰਤਰੀ ਬਣ ਗਿਆ ਹਰਾ ਪੰਨ ਮੈਂ ਜਿਹੜਾ ਹੈਗਾ ਬੇਰਜਕਾਰਾਂ ਨੂੰ ਚਲਾਉਂਗਾ ਮੈਨੂੰ ਹਜੇ ਯਾਦ ਹੈ ਸੰਗਰੂਰ ਮਿਲਣਾ ਹੋਇਆ ਸੀਗਾ ਮੈਂ ਮੁੱਖ ਮੰਤਰੀ ਨੂੰ ਮੂੰਹ ਤੇ ਗਿਆ ਸੀ ਕਿ ਜਨਾਬ ਹਰਾ ਪੈਨ ਚਲਾਉਣਾ ਨਾ ਚਲਾਉਣਾ ਵਕਰੀ ਗੱਲ ਐ ਆਪਦਾ ਹਰਾ ਪੈਨ ਵਾਪਸ ਹੀ ਲੈ ਆਓ ਦਿੱਲੀ ਵਾਲੇ ਤੁਹਾਡੀ ਜੇਬ ਚੋਂ ਕੱਢ ਕੇ ਲੈ ਗਏ ਚੱਲੂ ਤਾਂ ਫੇਰ ਜਿਹਦਾ ਕੋਲ ਹੋਊਗਾ ਇਹਨਾਂ ਦੇ OSD ਜਿੰਨੇ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਸਾਰੇ ਦੇ ਸਾਰੇ ਦਿੱਲੀ ਦੇ ਐ ਯੂਪੀ ਦੇ ਐ ਬਾਹਰ ਦੇ ਐ ਲਾਇਕਾਂ ਦੇ ਲਈ ਐ ਲੁੱਟਣ ਦੇ ਲਈ ਉਦੋਂ ਤੱਕ ਜਾਰੀ ਰਹੇਗਾ ਸਾਡਾ ਵਿਰੋਧ ਪ੍ਰਦਰਸ਼ਨ ਜਦੋਂ ਦਾ ਸਰਕਾਰ ਬਣੀ ਚੱਲਦਾ ਆ ਰਿਹਾ ਜਿੱਥੇ-ਜਿੱਥੇ ਜਾਣਗੇ ਮਗਰੀ ਜਾਵਾਂਗੇ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ ਜੇਕਰ ਇਹ ਕੋਈ ਵੀ ਇਹਨਾਂ ਦਾ ਮੁੱਖ ਮੰਤਰੀ ਮਿਲ ਕੇ ਮੀਟਿੰਗ ਕਰਕੇ ਭਰੋਸਾ ਨਹੀਂ ਦਿੰਦਾ ਉਹਦਾ ਐਲਾਨ ਨਹੀਂ ਹੁੰਦਾ ਉਹਨਾਂ ਚ ਰਹੀਂ ਜੋ ਕਿ ਦੇਖੋ ਤੱਕ ਨੌਜਵਾਨਾਂ ਦੀ ਆਵਾਜ਼ ਨਹੀਂ ਸੁਣਦੇ ਇਹਨਾਂ ਨੌਜਵਾਨਾਂ ਨਾਲ ਕਰਦੇ ਏ ੱੱਕਾ ਸਿੱਧੀ ਭਰਤੀ ਦੇ ਵਿੱਚ ਬੜਾ ਵੱਡਾ ੱੱਕਾ ਕਰਦੇ ਏ ਅਸਲ ਵਿੱਚ ਅਸਲ ਅਸਲ ਵਿੱਚ ਜਿਹੜੀ ਅਸਲ ਇਹ بےਵਕਾਫ ਸਾਂਝੇ ਮੋੜਚੇ ਦਾ ਤੰਗ ਕਰਨਾ ਹੈ ਜਿੰਦੇ ਵਿੱਚ ਮਾਸਟਰ ਕੇਡਰ ਲੈਕਚਰਰ ਕੇਡਰ ਇਹਨਾਂ ਦੀ ਜਿਹੜੀ ਸਿੱਧੀ ਭਰਤੀ ਹੈ ਉਹ ਸਿੱਧੀ ਭਰਤੀ ਇਹਨਾਂ ਵੱਲੋਂ ਕੱਢੀ ਨਹੀਂ ਜਾ ਰਹੀ ਇਹ ਲਗਾਤਾਰ ਜਿਹੜੀ ਬਾਈ ਪ੍ਰਮੋਸ਼ਨ ਕੱਲ ਦਾ ਇਹਨਾਂ ਦਾ ਬਿਆਨ ਪੜ੍ਹ ਲਓ ਸੈਕਟੀ ਦਾ ਇਹ ਕਹਿੰਦੇ ਵੀ ਅਸੀਂ ਬਾਈ ਪ੍ਰਮੋਸ਼ਨ ਟੀਚਰ ਨੂੰ ਪੜਾਂਗੇ ਫਿਰ ਆ ਜਿਹੜੇ ਐਨੇ ਪੜੇ ਲਿਖੇ ਇਨਸਾਨ ਆ ਰਹੇ ਆ ਤੁਹਾਡੇ ਕੋਲ ਜਿਨ੍ਹਾਂ ਨਾਲ ਅਸਲੇ ਸਿੱਖਿਆ ਕ੍ਰਾਂਤੀ ਆਏਗੀ ਉਹ ਕਿੱਧਰ ਜਾਣਗੇ ਜਿਹੜੇ ਬੰਦੇ ਮੈਰਿਟ ਦੇ ਬੇਸ ਤੇ ਟੈਸਟ ਕਲੀਅਰ ਕਰਕੇ ਆਉਣਾ ਚਾਹੁੰਦੇ ਆ ਤੁਸੀਂ ਉਹਨਾਂ ਨੂੰ ਲੈਣਾ ਨਹੀਂ ਚਾਹੁੰਦੇ ਔਰ ਇਹ ਜਿਹੇ ਬੰਦੇ ਜਿਹਨੂੰ ਤੁਸੀਂ ਪ੍ਰਮੋਸ਼ਨ ਦੇਣਾ ਚਾਹੁੰਦੇ ਹੋ ਜਿਹੜੇ ਆਦੀ ਨੋਲਿਜ ਨੂੰ ਅਪਡੇਟ ਹੀ ਨਹੀਂ ਕਰਦੇ ਉਹਨਾਂ ਦਾ ਕੋਈ ਟੈਸਟ ਨਹੀਂ ਲਿਆ ਜਾਦਿਆ ਕੋਈ ਨੋਲਿਜ ਅਪਡੇਟ ਨਹੀਂ ਹੈਗੀ ਇਹ ਬੰਦੇ ਐਨੀ ਮਿਹਨਤ ਵਾਲੇ ਬੰਦੇ ਇਹਨਾਂ ਨੂੰ ਤੁਸੀਂ ਨਹੀਂ ਦੇ ਦੇ 2020 ਦੇ ਵਿੱਚ ਇੱਕ ਟੈਸਟ ਲਿਆ ਇਹਨਾਂ ਨੇ ਪ੍ਰਿੰਸੀਪਲ ਐਡਵਾਂਸਡ ਬੀਪੀਓ ਦਾ ਉਹ ਭਰਤੀ 2020 ਦੀ ਚੱਲਦੀ ਹੈ ਪੀਪੀਐਸ ਨੇ ਟੈਸਟ ਲਿਆ ਪੀਸੀਐਸ ਲੈਵਲ ਦਾ ਟੈਸਟ ਹੈ 5 ਸਾਲ ਹੋ ਗਏ ਭਰਤੀ ਨਹੀਂ ਕੀਤੀ 12 ਮਈ ਨੂੰ ਭਰਤੀ ਵਾਪਸ ਲੈ ਲਈ ਇਹਨਾਂ ਨੇ ਤਾਂ ਜਿਹੜੀ ਸਿੱਧੀ ਭਰਤੀ ਆ ਜਿਹੜੇ ਪੜ੍ਹੇ ਲਿਖੇ ਬੰਦੇ ਐ ਜਿਨ੍ਹਾਂ ਨੂੰ ਪੜ੍ਹਨਾ ਲਿਖਣਾ ਆਉਂਦਾ ਹੈ ਜਿਨ੍ਹਾਂ ਨੂੰ ਟੈਸਟ ਕਲੀਅਰ ਕਰਨੇ ਆਉਂਦੇ ਆ ਜਿਨ੍ਹਾਂ ਨੂੰ ਬੱਚਿਆਂ ਨੂੰ ਪੜਾਉਣਾ ਆਉਂਦਾ ਹੈ ਇਹਨਾਂ ਨੂੰ ਸਕੂਲਾਂ 'ਚ ਲਿਆਓ ਤਾਂ ਸਕੂਲਾਂ 'ਚ ਕ੍ਰਾਂਤੀ ਆਏਗੀ ਤਾਂ ਉਹ ਸਕੂਲ ਦਾ ਬੱਚਾ ਪੜ੍ਹੇਗਾ 8000 ਮਾਸਟਰ ਕੈਡਰ ਦੀਆਂ ਪੋਸਟਾਂ ਖਾਲੀ ਐ 3000 ਲੈਕਚਰਰ ਕੈਡਰ ਦੀਆਂ ਪੋਸਟਾਂ ਖਾਲੀ ਐ ਪਰ ਤੁਸੀਂ ਇੰਨਾ ਬੰਦਿਆਂ ਨੂੰ ਨੌਕਰੀ ਨਹੀਂ ਦੇਣਾ ਚਾਹੁੰਦੇ ਕਿਉਂ ਨਹੀਂ ਦੇਣਾ ਚਾਹੁੰਦੇ ਜਵਾਬ ਤਾਂ ਹੋਵੇ ਟੇਬਲ ਤੇ ਬਹਿ ਕੇ ਜਵਾਬ ਦਿਓ ਜੇ ਐਜੂਕੇਸ਼ਨ ਮਿਨਿਸਟਰ ਨੂੰ ਮਿਲਦੇ ਆ ਉਹ ਕਹਿੰਦਾ ਸੀਐਮ ਡਿਸਾਈਡ ਕਰੇਗਾ ਸੀਐਮ ਨਾਲ ਮਿਲਦੇ ਆ ਉਹ ਕਹਿੰਦੇ ਸੈਕਟਰੀ ਨਾਲ ਗੱਲ ਕਰਨੋ ਅਸੀਂ ਕਹਿੰਦੇ ਤਿੰਨੋਂ ਆ ਕੇ ਬਹਿ ਜੋ ਇੱਕੋ ਟੇਬਲ ਤੇ ਅਸੀਂ ਤੁਹਾਡੇ ਨਾਲ ਤੱਥਾਂ ਦੇ ਬੇਸ ਤੇ ਗੱਲ ਕਰਾਂਗੇ ਤੁਹਾਡੇ ਹੀ ਰੂਲ ਤੁਹਾਡੇ ਮੱਥੇ ਮਾਰਾਂਗੇ ਜਿਹੜੇ ਸਿਵਲ ਸਰਵਿਸਿਜ਼ ਦੇ ਰੂਲ ਲੱਗੇ ਐ ਜਿੰਦੇ ਤਹਿਤ ਇਹ ਕਿਹਾ ਗਿਆ ਕਿ ਮਾਸਟਰ ਕੈਡਰ ਦੀ 75% ਡਾਇਰੈਕਟ ਰਿਕਰੂਟਮੈਂਟ ਹੋਣੀ ਚਾਹੀਦੀ ਐ ਉਹਦੇ ਹਿਸਾਬ ਨਾਲ 8000 ਜਾਲ ਪੋਸਟਾਂ ਵੱਧਦੀ ਐ ਤੁਸੀਂ ਕਿਹਾ ਸੀ ਵੀ ਹਰੇਕ ਸਾਲ ਪੋਸਟਾਂ ਆਣ ਗਿਆ ਨਾ ਪਹਿਲੇ ਸਾਲ ਪੋਸਟ ਨਾ ਦੂਜੇ ਸਾਲ ਨਾ ਤੀਜੇ ਸਾਲ ਨਾ ਚੌਥੇ ਸਾਲ 4 ਸਾਲ ਹੋ ਗਏ 4 ਸਾਲ ਹੋ ਗਏ ਸਿੰਗਲ ਭਰਤੀ ਨਹੀਂ ਦਿੱਤੀ ਜੇ ਦੇਂਦੇ ਤਾਂ ਹਰੇਕ ਸਾਲ ਟਾਈ-ਟਾਈ ਟੈਂਥ ਨਾਲ ਜਾਲ ਵੀ ਦੇ ਦਿੰਦੇ ਅੱਜ 12000 ਬੰਦਾ ਭਰਤੀ ਹੁੰਦਾ ਆ ਸਰਕਾਰ ਐ ਨਾ ਕਿਉਂਕਿ ਆ ਠੀਕ ਹੈ ਭਰਾਤਰੀ ਜਥੇਬੰਦੀਆਂ ਵਿਰਦਗਾਰਾਂ ਦੀ ਸਪੋਰਟ ਤੇ ਹੈ ਜਿਹੜਾ ਕਿ ਸੱਚ ਵਿੱਚ ਮਸਲਾ ਇਹੀ ਹੈ ਰੋਜ਼ਗਾਰ ਦਾ ਮਸਲਾ ਹੈਗਾ ਜਿਹੜੀਆਂ ਭਰਾਤਰੀ ਜਥੇਬੰਦੀਆਂ ਸਹਿਯੋਗ ਤੇ ਉਹਨਾਂ ਦਾ ਧੰਨਵਾਦ ਹੈ ਮਸਲਾ ਅਸਲ ਦੇ ਵਿੱਚ ਰੋਜ਼ਗਾਰ ਦਾ ਇਹ ਹੈ ਕਿ ਸਭਾ ਤਿੰਨ ਸਾਲ ਦੇ ਵਿੱਚ ਇੱਕ ਵੀ ਭਰਤੀ ਨਹੀਂ ਕੀਤੀ ਜਿਹੜੀ ਅਸੀਂ ਲਗਾਤਾਰ ਇਹ ਕਹਿ ਰਹੇ ਹਾਂ ਕਿ ਪੰਜਾਬ ਨੂੰ ਅਸਲ ਦੇ ਵਿੱਚ ਪੂਰਸ ਸਟੇਟ ਬਣਾਇਆ ਜਾ ਰਿਹਾ ਹੈ ਕਦੇ ਫੇਕ ਐਨਕਾਊਂਟਰ ਕਦੇ ਰੋਜ਼ਗਾਰ ਮੰਗਦੇ ਲੋਕਾਂ ਦੀ ਜਵਾਨ ਬੰਦ ਕਦੇ ਧਰਨੇ ਦੇਣ ਤੋਂ ਪਹਿਲਾਂ ਹੀ ਅਰੈਸਟ ਕਰ ਲਓ ਜ਼ਿਲ੍ਹਾ ਦੇ ਵਿੱਚ ਥਾਣਿਆਂ ਦੇ ਛੱਡ ਦਿਓ ਇੱਥੇ ਤੁਹਾਡੇ ਸਾਹਮਣੇ ਆ ਕੇ ਅਸੀਂ ਉਸੇ ਜਿਹੜਾ ਉਮੀਦਵਾਰ ਹੈ ਉਹਦੇ ਦਫ਼ਤਰ ਅੱਗੇ ਜਾ ਕੇ ਆਪਣੀ ਗੱਲ ਕਰਨੀ ਚਾਹੁੰਦੇ ਸੀ ਤੁਹਾਡੇ ਸਾਹਮਣੇ ਅਜੇ ਵੀ ਸਾਡੇ ਸਾਥੀ ਜਿਹੜਾ ਪੁਲਸਦਿਆਂ ਬੈਨਾਂ ਦੇ ਵਿੱਚ ਡੱਕੇ ਹੋਏ ਐ ਪੂਰੀ ਤਰ੍ਹਾਂ ਪੰਜਾਬ ਦਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਪੁਲਿਸ ਸਟੇਟ ਬਣਾ ਰਹੀ ਹੈ ਲਗਾਤਾਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਲੀ ਪੁਲਿਸ ਸਿਰਫ ਇਤੋਂ ਦੇ ਲੀਡਰਾਂ ਦੇ ਤਲੇ ਚੱਟਣ ਤੱਕ ਸੀਮਤ ਹੈ ਉਹਨਾਂ ਦੀ ਸੁਰੱਖਿਆ ਦੇ ਵਿੱਚ ਹੈ ਇਹਨਾਂ ਲੋਕਾਂ ਨੂੰ ਉਹਨਾਂ ਤੱਕ ਨਾ ਪਹੁੰਚਣ ਉਹਨਾਂ ਵਿਚਾਲੇ ਬੈਰੀਕੇਡ ਬਣ ਕੇ ਖੜਦੀ ਹੈ ਜਿਹੜੇ ਕੇ ਸਵਾਲ ਕਰਨ ਜਾ ਕੇ ਅਸੀਂ ਇੰਨੇ ਇੱਕ ਪੰਜਾਬ ਦੇ ਸਮਝਦਾਰ ਲੋਕ ਆ ਅਸੀਂ ਕੋਈ ਹਥਿਆਰ ਨਹੀਂ ਚੱਕੇ ਅਸੀਂ ਕੋਈ ਰੋੜੇ ਨਹੀਂ ਚੱਕੇ ਅਸੀਂ ਕੋਈ ਡਾਂਗਾ ਨਹੀਂ ਚੱਕਿਆ ਹੋਈਆਂ ਅਸੀਂ ਜਾ ਕੇ ਗੱਲ ਕਹਿਣੀ ਚਾਹੁੰਦੇ ਆ ਕਿ ਤੁਹਾਡੇ ਚੈਨਲਾਂ ਦੇ ਸਾਹਮਣੇ মিডিਆ ਦੇ ਸਾਹਮਣੇ ਇਥੋਂ ਦਾ ਸਿੱਖਿਆ ਮੰਤਰੀ ਇਹ ਗੱਲ ਕਹਿਦੇ ਕਿ ਇੱਕ ਵੀ ਪੋਸਟ ਕੱਢੀ ਹੋਵੇ ਸਵਾ ਤਿੰਨ ਸਾਲਾਂ ਦੇ ਵਿੱਚ ਮੁੱਖ ਮੰਤਰੀ ਕਹਿੰਦੇ ਇੱਕ ਵੀ ਪੋਸਟ ਕੱਢੀ ਹੋਵੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਕਹਿੰਦੇ ਇੱਕ ਵੀ ਪੋਸਟ ਕੱਢੀ ਹੋਵੇ ਹਾਂ ਪੁਲਿਸ ਦੇ ਵਿੱਚ ਬਹੁਤ ਭਰਤੀ ਕੱਢੀ ਐ ਇਹਨਾਂ ਲੋਕਾਂ ਨੂੰ ਕੁੱਟਣ ਵਾਸਤੇ ਕਿ ਧਰਨੇ ਲਾਉਣ ਵਾਲੇ ਲੋਕ ਇਹਨਾਂ ਮੰਤਰੀਆਂ ਨੇ ਜਿਹੜੇ ਬਣੇ ਬੈਠੇ ਆ ਜਦੋਂ ਉਮੀਦਵਾਰ ਸੀ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਪਹਾੜੋਂ ਪੱਥਰ ਲਿਆ ਦਾਂਗੇ ਅਸੀਂ ਹਣੂ ਮਾਰਾਂ ਵਾਂਗੂ ਪਹਾੜੀ ਚੱਕ ਲਿਆਵਾਂਗੇ ਸਾਰੀ ਅਸੀਂ ਜਿਵਨੀ ਬੁੱਟੀ ਵਿੱਚੀ ਲਿਆਵਾਂਗੇ ਜਿਹੜੇ ਉਹ ਵੱਡੇ ਵੱਡੇ ਵਾਅਦੇ ਕੀਤੇ ਸੀ ਜਦੋਂ ਉਹਨਾਂ ਬਾਰੇ ਸਵਾਲ ਕਰਨਗੇ ਲੋਕ ਉਹਨਾਂ ਨੂੰ ਪਿੱਛੇ ਧੱਕਣਾ ਹੈ ਉਹਨਾਂ 'ਤੇ ਡੰਡਾ ਫੇਰਨਾ ਹੈ ਤਾਂ ਪੁਲਿਸ ਤੁਹਾਡੇ ਸਾਹਮਣੇ ਦੇਖੋ ਕਿਉਂਕਿ ਕਿਹਾ ਜਾਂਦਾ ਹੈ ਪੁਲਿਸ ਅਣਪਛਾਤੀ ਕਾਲੀਆਂ ਵੇਲੇ ਵੀ ਸੀ ਪੁਲਿਸ ਆਣ ਪਛਾਤੀ ਕਾਂਗਰਸ ਵੇਲੇ ਵੀ ਹੈ ਤੇ ਅੱਜ ਵੀ ਪੁਲਿਸਾਂ ਦੇ ਅਨਪ੍ਰਸਾਤੀ ਹੈ ਇੱਥੇ ਧਰਨੇ ਲਾਉਂਦੇ ਲੋਕਾਂ ਦੇ ਜਿਹੜੇ ਬੇਰਜ਼ਗਾਰ ਹੈ ਉਹਨਾਂ ਦੇ ਮੈਕ ਚੋਰੀ ਕਰ ਲਏ ਉਹਨਾਂ ਦੀਆਂ ਗੱਡੀਆਂ ਪੰਨੀਆਂ ਜਾ ਰਹੀਆਂ ਨੇ ਉਹਨਾਂ ਦੀ ਆਵਾਜ਼ ਬੰਦ ਕੀਤੀ ਜਾ ਰਹੀ ਹੈ ਦਰਿਆ ਚੋਰੀ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੇ ਬਹੁਤ ਵੱਡੇ ਮਤਲਬ ਕਰੂਆਲ ਸਿਸਟਮ ਦੇ ਨਾਲ ਪੂਰਾ ਬਰੂਟਲੀ ਉਹਨਾਂ ਨੂੰ ਵਿਵਹਿਬ ਕੀਤਾ ਜਾ ਰਿਹਾ ਹੈ ਗੱਡੀਆਂ ਦੇ ਵਿੱਚ ਅਜੇ ਵੀ ਬੰਦ ਰੱਖੇ ਹੋਏ ਆ ਅਸੀਂ ਪੰਜਾਬ ਸਰਕਾਰ ਨੂੰ ਇਸ ਮੀਡੀਆ ਦੇ ਜ਼ਰੀਏ ਸਵਾਲ ਕਰਦੇ ਆ ਕਿ ਤੁਹਾਡਾ ਬਦਲਾ ਕਿੱਥੇ ਹੈ ਸਿੱਖਿਆ ਗ੍ਰੰਤੀ ਕਿੱਥੇ ਹੈ 1 ਅਪ੍ਰੈਲ ਨੂੰ ਅਧਿਆਪਕ ਸਕੂਲਾਂ ਦੇ ਵਿੱਚ ਜਾਣਗੇ ਜਿਹੜੇ ਡਾਟੇ 1 ਅਪ੍ਰੈਲ 16 ਮਾਰਚ 2021 ਤੋਂ ਬਾਅਦ ਖਾਲੀ ਹੋਗੇ ਉਹ ਕਿੱਥੇ ਭਰੇ ਹੈ ਜਿਹੜੇ ਅਧਿਆਪਕਾਂ ਦੀ ਰਟਾਇਰਮੈਂਟ ਅੱਗੇ ਹੋ ਰਹੀਆਂ ਨੇ 1 ਅਪ੍ਰੈਲ ਤੱਕ ਉਹਨਾਂ ਦੇ ਵਾਸਤੇ ਤੁਹਾਡਾ ਕੀ ਅੱਗੇ ਵਾਸਤੇ ਤੁਸੀਂ ਰੋਡ ਮੈਪ ਕੀ ਬਣਾਇਆ ਹੈ ਇਹ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਵੇਦਕਾਰ ਪਹੁੰਚੇ ਹੋਇਆ ਤੇ ਤੁਹਾਡੇ ਸਾਹਮਣੇ ਕਿਵੇਂ ਟਰੀਟ ਕੀਤਾ ਜਾ ਰਿਹਾ ਕਿਵੇਂ ਬਿਹੇਵ ਕੀਤਾ ਜਾ ਰਿਹਾ ਬੇਰਜ਼ਗਾਰਾਂ ਤੇ ਲਾਠੀ ਚਾਰਜ ਕੀਤਾ ਰਿਹਾ ਜਾਂ ਬੈਨਾ ਦੇ ਵਿੱਚ ਡੱਕ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਪਰਚੇ ਦਰਜ ਕਰਾਂਗੇ ਜਦ ਕਿ ਸਾਡੇ ਨਾਲ ਟੈਂਕੀ ਤੇ ਬੈਠ ਕੇ ਮੀਟੇ ਹਰ ਮੁੱਖ ਮੰਤਰੀ ਹਰਪਾਲ ਟੀਮਾ ਅਮਨ ਅਰੋੜਾ ਇਤੋਂ ਦਾ ਬਧਰਾਮ ਜਿੰਨੇ ਵੀ ਆ ਹੁਣ ਪੰਜਾਬ ਸਰਕਾਰ ਦੇ ਵਿੱਚ ਕੈਬਨਟ ਮਨਿਸਟਰ ਹੈ ਸਾਰੇ ਜਾ ਕੇ ਟੈਂਕੀਆਂ ਤੇ ਕਾਂਗਰਸ ਵੇਲੇ ਕਹਿੰਦੇ ਸੀਗੇ ਬੈਠ ਕੇ ਕਿ ਸਾਡੀ ਸਰਕਾਰ ਬਣ ਜਾਂਦੇ ਤੁਹਾਡੀਆਂ ਮੰਗਾਂ ਜਾਇਜ਼ ਆ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ ਤੇ ਅੱਜ ਕਹਿੰਦੇ ਪਰਚੇ ਦਰਜ ਕਰਕੇ ਜੇਲਾ ਚ ਤੁਰਵਾਗੇ ਜਿਹੜਾ ਕਿ ਬਹੁਤ ਵੱਡਾ ਭਲਿਖ ਹੈ ਪਾਰਟੀ ਐ ਰਜ ਕਰਕੇ ਵੇਖ ਲੈ ਲੋਕਾਂ ਨੇ ਕਿਉਂਕਿ ਜਿੰਨਾ ਸਰਕਾਰ ਦਬਾਅ ਪਾਉਂਦੀ ਆ ਲੋਕ ਦਬਦੇ ਨਹੀਂ ਸੁਨਰਸ ਕਰਨ ਵਾਲੇ ਲੋਕ ਉਹਨੇ ਜਿਆਦਾ ਪ੍ਰੈਸ਼ਰ ਦੇ ਨਾਲ ਉੱਠਦੇ ਆ ਤੇ ਅਸੀਂ ਚੈਲੰਜ ਕਰਦੇ ਆ ਮੁੱਖ ਮੰਤਰੀ ਨੂੰ ਸਿੱਖਿਆ ਮੰਤਰੀ ਨੂੰ ਜੇ ਜੁਰਤ ਹੈ ਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਵਟਕੇ ਦਿਖਾਵੇ ਤੇ ਲਮਾ ਦੇ ਵਿੱਚ ਬਰਨਾਲੇ ਦੇ ਵਿੱਚ ਜਦੋਂ ਮੁੱਖ ਮੰਤਰੀ ਨੇ ਕਿਹਾ ਸੀ ਫਿਰ ਅਸਰ ਮਦਦ ਘਾਟਨ ਕਰੂੰਗਾ ਬੜਿਆ ਨਾ ਆ ਕੇ ਦੇਖ ਲੈਂਦਾ ਇਹ ਤੁਨੇ ਮਿਨਿਸਟਰ ਨੇ ਕਿਹਾ ਸੀਗਾ ਕਿ ਆਉਂਗਾ ਆ ਕੇ ਦੇਖ ਲੈਂਦਾ ਕਿਉਂ ਰੱਦ ਕਰਦੇ ਆ ਜਦੋਂ ਰਾ ਆਉਂਦੇ ਆ ਤਾਂ ਫਿਰ ਬੇਰਜ਼ਗਾਰਾਂ ਨੂੰ ਪਹਿਲੀ ਘਰਾਂ ਚ ਕਿਉਂ ਚੱਕ ਲਿਆ ਜਾਂਦਾ ਕਿ ਇਹ ਕੋਈ ਅੱਤਵਾਦੀ ਲੋਕ ਨੇ ਕਿ ਇਹ ਅਪਰਾਧੀ ਲੋਕ ਨੇ ਆਪਣੇ ਰੋਜ਼ਗਾਰ ਦੀ ਮੰਗ ਕਰਨਾ ਤੁਸੀਂ ਵੀ ਤਾਂ ਧਰਨੇ ਲਾ ਕੇ ਆਏ ਹੋ ਫਿਰ ਨਗਰ ਡੈਮ ਤੇ ਜਾ ਕੇ ਡਰਾਮੇ ਕਿਉਂ ਕਰਦੇ ਹੋ ਜੇ ਧਰਨੇ ਗੈਰ ਕਾਨੂੰਨੀ ਹੈ ਇਹਦੀ ਕੁਝ ਮੋਦੀ ਕਰ ਰਹੀ ਹੈ ਇਹਦੀ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ ਅਸੀਂ ਬੇਰਜ਼ਗਾਰ ਸਾਂਝੇ ਮੋਰਚੇ ਵੱਲੋਂ ਪੰਜਾਬ ਦੇ ਹਰੇਕ ਬੇਰਜ਼ਗਾਰ ਦੇ ਰੋਜ਼ਗਾਰ ਦੀ ਮੰਗ ਕਰਦੇ ਹਾਂ ਸਿੱਖਿਆ ਦੇ ਵਿੱਚ ਭਰਤੀਆਂ ਦੀ ਮੰਗ ਕਰਦੇ ਹਾਂ ਸਿਹਤ ਦੇ ਵਿੱਚ ਭਰਤੀਆਂ ਦੀ ਮੰਗ ਕਰਦੇ ਹਾਂ ਉਮਰਦ ਛੋੜ ਦੀ ਮੰਗ ਕਰਦੇ ਹਾਂ ਕਾਂਗਰਸ ਦੇ ਮੌਕੇ ਤੇ ਜਿਹੜੇ ਬੇਨਿਜ਼ਮੀਆਂ ਬਣਾਈਆਂ ਨੇ ਜਿਹੜੇ ਰੂਲਾਂ ਦੇ ਵਿੱਚ ਐਮੈਂਡ ਕੀਤੀ ਹੈ ਗਲਤ ਅੱਜ ਵੀ ਬੀਆੜ ਦੇ ਵਿੱਚ ਦਾਖਲਾ 45 50 ਤੇ ਹੋ ਰਿਹਾ ਹੈ ਜਿਹੜਾ ਜਨਰਲ ਕੈਟਾਗਰੀ ਦਾ ਕੈਂਡੀਡੇਟ ਹੈ ਉਹਦੇ 50% ਗ੍ਰੈਜੂਏਸ਼ਨ ਦੇ ਵਿੱਚੋਂ ਨੰਬਰ ਆ ਉਹ ਦਾਖਲਾ ਲੈ ਲੈਂਦਾ ਹੈ ਪਰ ਜੇ ਤੁਸੀਂ ਮਾਸਟਰ ਡ ਤਾਂ ਤੁਹਾਡੇ ਵਾਸਤੇ 55 ਹੋਣੇ ਚਾਹੀਦੇ ਆ ਅਨੇਕਾਂ ਹੋਰ ਬੇਤੁਕੀਆਂ ਸਰਤਾਂ ਮੈਂ ਬਾਰ-ਬਾਰ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਕਿ ਕਾਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ ਕੋਈ ਲੀਡਰ ਕੋਈ ਵਿਧਾਇਕ ਮੰਤਰੀ ਮੁੱਖ ਮੰਤਰੀ ਇਹ ਗੱਲ ਕਹਿ ਦੇ ਕਿ ਇੱਕ ਵੀ ਹਥਿਆਰ ਕੱਢਿਆ ਹੋਵੇ ਸਿੱਖਾਂ ਤੇ ਸੇਹ ਦੇ ਵਿੱਚ ਅਸੀਂ ਮਾਫੀ ਮੰਗ ਕੇ ਘਰਾਂ ਨੂੰ ਜਾਵਾਂਗੇ ਇਤੋਂ ਦੀ ਪੰਜਾਬ ਸਰਕਾਰ ਤੋਂ ਤੁਹਾਡੇ মিডিਆ ਦੇ ਸਾਹਮਣੇ ਮਾਫੀ ਮੰਗਾਂਗੇ ਇੱਕ ਵੀ ਹਥਿਆਰ ਸਿੰਗਲ ਪੋਸਟ ਦਾ ਸਿੱਖਾਂ ਤੇ ਸੇਹ ਦੇ ਵਿੱਚ ਸਾਨੂੰ ਬੁਖਾ ਦੇਣ ਤਾਂ ਕਰਕੇ ਅਸੀਂ ਡਟੇ ਹੋਇਆ ਜੇ ਸਾਡੇ ਮੰਗਾ ਨਾ ਸੁਣੀਆਂ ਤਾਂ ਅਸੀਂ ਇਸ ਜਿਹੜਾ ਇੱਥੋਂ ਚੋਣ ਲੜ ਰਿਹਾ ਜਿਹੜਾ ਸਾਡੇ ਸ਼ਹੀਦਾਂ ਦੀ ਬੇਕਦਰੀ ਕਰ ਰਿਹਾ ਹੈ ਜਿਹੜਾ ਉਹਨਾਂ ਦੀ ਬਦਨਾਮੀ ਕਰ ਰਿਹਾ ਹੈ ਜਿਹੜਾ ਉਹਨਾਂ ਦੇ ਗਲਤ ਨਾਮ ਵਰਤ ਰਿਹਾ ਹੈ ਸਰਬਾ ਸਿੰਘ ਕਹਿ ਕੇ ਵਰਤ ਰਿਹਾ ਜਿਹਨੂੰ ਪਤਾ ਹੀ ਨਹੀਂ ਕਰਤਾਰ ਸਿੰਘ ਸਰਬਾ 18 ਸਾਲ ਦਾ ਨੌਜਵਾਨ ਸਾਡਾ ਭਾਰਤੀ ਆਜ਼ਾਦੀ ਵਾਸ ਸੀ ਕਿ ਕਰਤਾਰ ਸਿੰਘ ਸਰਾਭਾ ਸੀ ਸਾਡਾ ਉਹ ਹਰਫਣ ਮੌਲਾ ਆਗੂ ਪਹਿਲਾ ਪੱਤਰਕਾਰ ਨੌਜਵਾਨ ਆਗੂ ਜਿਹੜਾ ਅਖੀ ਪ੍ਰਿੰਟਿੰਗ ਪ੍ਰੈਸ ਚਲਾ ਕੇ ਉਹਨਾਂ ਸਮਿਆਂ ਦੇ ਵਿੱਚ ਪਰਚੇ ਸਾਫਦਾ ਸੀ ਤੇ ਇਹਨਾਂ ਨੂੰ ਪਤਾ ਹੀ ਨਹੀਂ ਇਹ ਕਹਿੰਦੇ ਸੀ ਉਹਨਾਂ ਸੀਧਾਂ ਦੇ ਵਾਰਸਾਂ ਸੀਧਾਂ ਦੇ ਵਾਰਸਾਂ ਸਾਹਮਣੇ ਸੜਕਾਂ ਤੇ ਬੈਠੇ ਆ ਜਿਨ੍ਹਾਂ ਨੂੰ ਅੰਗਰੇਜ਼ ਵੀ ਕੁੱਟਦੇ ਰਹੇ ਆ ਤੇ ਹੁਣ ਵਾਲੇ ਕਾਲੇ ਅੰਗਰੇਜ਼ ਕੁੱਟ ਰਹੇ ਆ ਧੰਨਵਾਦ